ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰਾਏ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅਜਨਾਲੇ ਦੇ ਬਿਲਕੁਲ ਨਾਲ ਹੀ ਜਿਹੜਾ ਪਿੰਡ ਆ ਵੀਰ ਜੀ ਉਹਨਾਂ ਦਾ, ਮਿੰਟੂ ਭਾਜੀ ਉਹਨਾਂ ਕੋਲ ਆਪਾਂ ਆਏ ਆ। ਅੱਜ ਤੁਹਾਨੂੰ ਤਿੰਨ ਵਿਖਾਉਣੀਆਂ ਤੇ ਤਿੰਨੇ ਹੀ ਗੱਬਣਾ ਤੁਹਾਨੂੰ ਦਿਖਾਵਾਂਗੇ। ਗੱਬਣਾ ਆਪਣੀਆਂ ਇੱਥੇ ਪਾਸ ਕਰਕੇ ਵੇਖ ਚਾਖ ਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਆਪਣੀ ਪਾਸ ਜ਼ਰੂਰ ਕਰਵਾ ਲਓ। ਪਰ ਇਹ ਆ ਵੀ ਜੋ ਵੀ ਆ ਇੱਥੋਂ ਹੀ ਵੇਖ ਚਾਖ ਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਜੋ?
ਵਧੀਆ ਵਧੀਆ ਜੀ, ਤੁਸੀਂ ਦੱਸੋ?
ਬਸ ਠੀਕ, ਕਿਰਪਾ ਵਾਹਿਗੁਰੂ ਦੀ।
ਚਲੋ ਕਿਰਪਾ ਚਾਹੀਦੀ ਜੀ। ਤੇ ਸਭ ਵਧੀਆ।
ਹੋਰ ਠੀਕ ਸਭ?
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਵੀਰ ਜੀ ਮਿੰਟੂ ਸਿੰਘ ਜੋ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਹੈ।
ਹਾਂਜੀ।
ਤੇ ਫੋਨ ਨੰਬਰ ਬੋਲ ਦਿਓ।
9814799325।
ਠੀਕ ਹੈ।
ਹਾਂਜੀ।
ਅਜਨਾਲੇ ਦੇ ਬਿਲਕੁਲ ਲਾਗੇ ਹੀ ਪਿੰਡ ਹੈ ਨਾ?
ਨਾਲ ਹੀ ਬਿਲਕੁਲ 1 ਕਿਲੋਮੀਟਰ ਤੇ ਆ ਪਿੰਡ।
ਠੀਕ ਹੈ।
ਹਾਂਜੀ ਹਾਂਜੀ।
ਤੇ ਯਾਰ ਕੀ ਵਾਹਵਾ ਦਿਨ ਪਾਤੇ ਜੀ।
ਵਾਹਵਾ ਦਿਨ ਮਾਲ ਹੀ ਬੜਾ ਘੱਟ ਲੱਭਦਾ ਤੇ ਪਰਸੋਂ ਚੌਥ ਵੀ ਤੁਹਾਨੂੰ ਫੋਨ ਕੀਤਾ, ਉਹ ਸ਼ਾਮੀ ਦੋ ਵੇਖੀਆਂ, ਫਿਰ ਤੁਹਾਨੂੰ ਮਨਾ ਕੀਤਾ, ਮੈਂ ਕਿਹਾ ਨਾ ਹੁਣ ਆਇਓ।
ਠੀਕ। ਹਾਂਜੀ। ਆਹੋ, ਤੁਸੀਂ ਉਦੋਂ ਫਿਰ ਰਾਤ ਹੀ ਸਾਨੂੰ ਕਹਿ ਤਾ ਸੀ।
ਆਹ ਮਾਲ ਹੀ ਉਹਨਾਂ ਕੁ ਲੱਭਣ ਦਾ, ਡੰਗਰ ਇਦਾਂ ਕੋਈ ਚਾਰ ਪੰਜ ਇਕੱਠੇ ਹੋਣ ਫੇਰ ਹੀ ਫਾਇਦਾ ਵੀ ਪਾਉਣ ਦਾ ਵੀਡੀਓ।
ਠੀਕ ਹੈ। ਤੇ ਇਹ ਆ ਵੀ ਆਈ ਚਲਾਈ ਹੋਈ ਜਾਂਦੀ ਆ। ਹਾਂਜੀ ਹਾਂਜੀ।
ਹਾਂ ਹਾਂਜੀ।
ਠੀਕ, ਚਲੋ ਫਿਰ ਸ਼ੁਰੂਆਤ ਗਾਂ ਤੋਂ ਕਰ ਲਈਏ।
ਗਾਂ ਤੋਂ ਕਰ ਲਓ, ਕੋਈ ਨਹੀਂ।
ਠੀਕ ਹੈ। ਹਾਂ, ਦੇਖ ਸਕਦੇ ਚੰਗੀ ਭਰਨ ਦੀ ਆ ਥੱਲਿਓਂ, ਤੇ ਬਾਕੀ ਥਣ ਵੀ ਚੰਗਾ ਲੱਗਾ ਜਿਹੜਾ ਇਹਦੇ ਕੋਲ। ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ, ਇੱਕੋ ਜਿਹੇ ਗੈਪ ਤੇ ਤੇ ਇੱਕੋ ਜਿਹੇ ਚਾਰੇ ਥਣ ਆ। ਥੋੜੀ ਜਿਹੀ ਉਧਰ ਨੂੰ ਕਰਿਓ, ਥਣ ਦਿਖਾਈਏ ਚੰਗੀ।
ਥਣ ਵੀਰ ਜੀ ਇਹ ਮੱਝਾਂ ਲੱਗਾ ਵੇਖੋ ਤੇ।
ਠੀਕ ਹੈ ਜੀ।
ਹਾਂਜੀ ਹਾਂਜੀ, ਉਦਾਂ ਹੀ 5-4 ਦਿਨ ਕੱਢਦੀ ਆ, ਵੇਖੋ ਕਿੰਨੀ ਕਿੰਨੀ ਬੰਨੀ ਪਿੱਛੇ।
ਢਿੱਲਾ ਹਵਾਨੇ 'ਚ ਕਾਫੀ ਆ ਜਿਹੜੀਆਂ ਦੀ।
ਹਾਂ,
ਤੇ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀਰ ਜੀ 20-22 ਕਿਲੋ ਕੱਢਦੀ ਆਰਾਮ ਨਾਲ।
ਅੱਛਾ,
ਹਾਂਜੀ, ਵੇਖੋ ਜੀ ਇੰਨੀ ਇੰਨੀ।
ਅਜੇ ਆ ਸਾਰੀ ਤਿਆਰ ਹੋਣੀ ਹੈ।
ਹਾਂਜੀ
ਆਹ ਦੇਖ ਸਕਦੇ ਹਵਾਨਾ ਇਹਦਾ। ਤੇ ਅਜੇ ਕੋਈ 2-4 ਦਿਨ ਲੈ ਜਾਊਗੀ ਹਨਾ?
ਹਾਂਜੀ, ਲੈ ਜਾਣੇ ਅਜੇ 2-4 ਦਿਨ।
ਤੋਰੋ ਹਾਂ ਫਿਰ ਇੱਕ ਦਿਨ।
ਬਾਕੀ ਦੁੱਧ ਤੇ ਆਪਣੀ ਸੇਵਾ ਦਾ ਹੀ ਹੈ, ਤੁਹਾਨੂੰ ਪਤਾ। ਹਾਂਜੀ ਹਾਂਜੀ।
ਹਾਂਜੀ ਹਾਂਜੀ। 20-22 ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਵੀ ਇਹ ਕੱਢ ਦਿੰਦੀ ਆ। ਬਾਕੀ ਤੁਸੀਂ ਆਪਣੀ ਸਮਝਣਾ ਵੇਖਣਾ।
ਜੇ ਕੋਈ ਸੇਵਾ ਕਰੂ ਵੀਰ ਤੇ ਫਿਰ ਤੇ ਕੋਈ ਗੱਲ ਨਹੀਂ, ਸੇਵਾ ਤੇ ਗੱਲ ਮੁੱਕਣੀ ਫਿਰ।
ਹਾਂਜੀ ਹਾਂਜੀ। ਲੈ ਜਾਓ ਜੀ। ਬਿਲਕੁਲ ਹੱਥ ਦੀ ਚਵਾਈ ਵਾਲਾ ਥਣ ਆ। ਤੇ ਕਿੰਨਾ ਫਿਰ ਇਹਦਾ ਮੁੱਲ?
ਵੇਖ ਲਓ, ਮੈਂ ਤਾਂ ਨਾ ਦੇ ਦਈਏ 50,000 ਦੀ।
ਕਰਦੀ ਹੈ ਥੋੜੀ ਬਾਤ ਛੋਟ ਇੰਨੇ ਦਿਨਾਂ
ਗਾਂ ਵੀ ਚੰਗੀ ਤੇ ਮੈਂ ਤੇ ਮੰਗੀ ਜਾਇਜ਼ ਗਾਂ ਦੇ ਹਿਸਾਬ ਨਾਲ।
ਵਾਹਵਾ ਦਿਨਾਂ ਬਾਅਦ ਆਏ ਅੱਜ।
ਚਲ ਹਜ਼ਾਰ ਘੱਟ ਕਰ ਦੋ ਕੋਈ ਨਾ,
ਕਿੰਨੇ ਚੋਂ?
50 ਜੋ 49,000 ਦੀ ਕਰ ਦਈਏ।
ਫਿਰ 50 ਚ ਜੇ ਹਜ਼ਾਰ ਨਾ ਘੱਟ ਕਰੀਏ।
ਇੱਕੋ ਗੱਲ ਕਰੀਏ ਫਿਰ?
ਨਹੀਂ, ਠੀਕ ਜੋ, ਮੰਨੋ ਮੇਰੀ ਗੱਲ।
50 'ਚ ਇੱਕੋ ਛਾਲ ਮਾਰੀਏ ਫਿਰ, ਜ਼ਿਆਦੀਆਂ ਨਹੀਂ।
ਨਹੀਂ, ਹੁਣ ਨਾ ਮਾਰੋ ਛਾਲ।
50 ਚੋਂ 5 ਹੀ।
ਪੰਜ ਪੰਜ ਸਾਡਾ ਘਟਾਉਣਾ ਹੁੰਦਾ।
50 ਚੋਂ 5, 45,000 ਦੀ ਜਾਣ ਦੋ ਫਿਰ।
ਚਲੋ ਠੀਕ ਜੋ, ਕੋਈ ਨਹੀਂ, ਦੇ ਦਾਂਗੇ।
ਠੀਕ ਹੈ, 45,000 ਦੀ ਜਿਹੜੀ ਕਹਿੰਦੇ ਦੇ ਦਿਆਂਗੇ। ਬਾਕੀ ਆ ਦੂਸਰੇ ਪਾਸੇ ਤੋਂ ਥਣ ਇਹਦੇ ਦੇਖ ਸਕਦੇ ਜੀ। ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਹੁਣ ਇੱਕ ਆ ਮੱਝ ਤੁਹਾਨੂੰ ਦਿਖਾਉਣੀ ਆ, ਇਹ ਵੀ ਗੱਭਣ ਆ ਜੇ, ਥੱਲਿਓਂ ਚੰਗੀ ਭਰਨ ਦੀ ਆ।
ਇਹਦੇ ਵਿੱਚ 5-4 ਦਿਨ ਕੱਢ ਜਾਣੇ ਆ।
ਅੱਛਾ।
ਵੇਖੋ ਢਿੱਲਾਂ ਕਿੰਨੀਆਂ ਮੇਰੀਆਂ ਜੀ।
ਇਹ ਵੀ ਅਜੇ ਭਰਨੀ ਆ ਚੰਗੀ, ਹਨਾ?
ਹਾਂਜੀ ਹਾਂਜੀ।
ਤੇ ਇਹ ਕਿੰਨਾ ਕੁ ਦੁੱਧ ਕੱਢ ਜਾਂਦੀ ਜੇ?
ਇਹ ਵੀਰ ਜੀ ਪਿਛਲੇ ਘਰ ਵਾਲਾ ਦਾ 14-15 ਕਿਲੋ ਚੋਇਆ।
ਅੱਛਾ।
ਹਾਂਜੀ, ਬਾਕੀ ਦੁੱਧ ਤੇ ਸੇਵਾ ਦਾ ਹੀ ਆ, ਗੱਭਣ ਆ ਜੇ।
ਹਾਂਜੀ ਹਾਂਜੀ।
ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ ਵੀ। ਇਹ ਵੀ ਮਤਲਬ ਤਿਆਰ ਹੀ ਆ, ਥੋੜਾ ਟਾਈਮ ਹੀ ਖੜਨਾ ਵਾ ਇਹਨੇ ਵੀ।
2-4 ਦਿਨ ਖੜਨੇ ਆ।
ਬਾਕੀ ਥੱਲਿਓਂ ਦੇਖ ਸਕਦੇ ਤੁਸੀਂ, ਚੰਗੀ ਭਰਨ ਦੀ ਆ। ਨਾ ਦੇਖ ਸਕਦੇ ਜੀ, ਥੱਲਿਓਂ ਚੰਗੀ ਭਰਨੀ ਆ ਜੀ, ਅਜੇ ਸੂੰਦਿਆਂ ਸੂੰਦਿਆਂ ਅਜੇ ਹੋਰ ਭਰ ਜੂਗੀ। ਤੇ ਬਾਕੀ ਇੱਕ ਸਿੰਗ ਇਹਦਾ ਗੋਲ ਆ ਤੇ ਇੱਕ ਸਿੰਗ ਥੋੜਾ ਤਾਂਹ ਨੂੰ ਮੋੜਿਆ।
ਹਾਂਜੀ, ਇੱਕ ਥੋੜਾ ਜਿਹਾ ਉੱਚਾ ਵਾ।
ਤੇ ਇਹਦਾ ਫਿਰ ਮੁੱਲ?
ਮੁੱਲ ਵੇਖ ਲਓ, ਮੈਂ ਕਹਿੰਦਾ 75 ਦੀ ਦਈਏ।
75 ਦੀ ਨਾ ਦਈਏ।
ਨਹੀਂ, ਚੰਗੀ ਜੋ।
ਕਰ ਦਈਏ ਮਾਣ ਤਾਨ ਕੁਛ ਹੋਰ।
ਨਹੀਂ, ਜਾਇਜ਼ ਜੋ ਮੁੱਲ।
ਕਰ ਦੋ, ਆਪ ਹੀ ਕਰ ਦੋ।
ਚੱਲ 2000 ਛਡਾ ਲਓ, 73,000 ਦੀ ਦੇ ਦਾਂਗੇ।
ਕਿੰਨੇ ਚ ਦੋ ਛੱਡੀਏ?
ਮੈਂ ਬੜੀ ਚੰਗੀ ਜੇ।
ਦੋ ਕਿੰਨੇ ਚ ਛੱਡੀਏ?
75 ਚ।
75 ਚੋਂ ਨਾ ਛੱਡੀਏ। ਚਲੋ ਦੋ ਹੀ ਛੱਡ ਦਿਓ ਤੁਸੀਂ, ਦੋ ਹੀ ਛੱਡ ਦਿਓ, ਪਰ 70 ਚੋਂ।
ਨਹੀਂ, ਉਹ ਤੇ ਜ਼ਿਆਦਾ ਧੱਕਾ ਕਰੀ ਜਾਂਦੇ ਉਹਦੇ।
ਨਹੀਂ, ਧੱਕਾ ਨਹੀਂ ਆ।
ਨਹੀਂ ਨਹੀਂ, ਠੀਕ ਜੇ, ਮੰਨੋ ਗੱਲ ਜਿਹੜੀ ਮੈਂ ਆਖਣ ਡਿਆ।
ਨਹੀਂ, 70 ਚੋਂ ਦੋ ਛੱਡ ਦਿਓ, ਜਾਣ ਦਿਓ 68,000 ਦੀ।
ਨਹੀਂ, ਉਹ 'ਚੋਂ ਤੇ ਫਿਰ ਬਚਣਾ ਹੀ ਕੱਖ ਨਹੀਂ ਉਹਦੇ।
ਚਲੋ ਫਿਰ 1000 ਹੋਰ ਛੱਡ ਦਿਓ ਫਿਰ, 67 ਦੀ ਜਾਣ ਦਿਓ ਫਿਰ।
ਚਲੋ ਕੋਈ ਗੱਲ ਨਹੀਂ, ਦੇ ਦਿੰਦੇ ਜੀ।
ਠੀਕ ਹੈ ਜੀ। ਬਾਕੀ ਹੁਣ ਮੇਲਾ ਮੁੱਲਾ ਚੱਲਣ ਦਿਆ ਵਾ, ਹੋਲਾ ਮਹੱਲਾ ਚੱਲਣ ਦਿਆ, ਜਾਣ ਦਿਓ ਰੇਟ ਜਾਇਜ਼ ਜੀ।
ਕੋਈ ਗੱਲ ਨਹੀਂ ਜੀ, ਕੋਈ ਨਹੀਂ, ਜੇ ਤੁਸੀਂ ਆਖਤਾ ਤੇ ਕੋਈ ਗੱਲ ਨਹੀਂ।
ਠੀਕ ਠੀਕ ਹੈ। ਤੇ ਹੁਣ ਇੱਕ ਆਹ ਮੱਝ ਗੱਭਣ, ਇਹ ਵੀ ਚੰਗੀ ਭਾਰੀ ਆ ਮੱਝ, ਕੱਦ ਕਾਠ ਪੱਖੋਂ ਚੰਗੀ ਹੈ ਜੇ ਆ ਵੀ ਦਿਨ ਖੜਦੀ ਆ, ਲਾਏ ਪਈ ਆ ਅੱਧਾ।
ਹਾਂਜੀ ਹਾਂਜੀ। ਆ ਇਹ 20-22 ਦਿਨ ਖੜਦੀ ਹੈ ਜੇ।
ਆਹ ਦੇਖ ਸਕਦੇ ਜੀ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਦੁੱਧ 12-13 ਕਿਲੋ ਕੱਢਦੀ ਆਰਾਮ ਨਾਲ ਮਹੀਂ।
ਅੱਛਾ,
ਮਹੀਂ ਦਾ ਕੱਦ ਕਾਠ ਹੋ ਕਿੰਨਾ ਚੰਗਾ।
ਭਾਰੀ ਆ ਮੱਝ ਹਨਾ।
ਹਾਂਜੀ ਹਾਂਜੀ।
ਤੋਰੀ ਆ ਫਿਰ ਇੱਕ ਵਾਰੀ ਇਹਨੂੰ।
ਹਾਂਜੀ, ਹੋਰ ਪੁੱਤ।
ਚੰਗੀ ਭਾਰੀ ਮੱਝ ਆ, ਕੱਦ ਕਾਠ ਚੰਗਾ ਉਸ ਤਰ੍ਹਾਂ ਇਹਦਾ। ਬਾਕੀ ਥਣ ਵੀ ਚੰਗਾ ਆ, ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਇਹਦਾ। ਤੇ ਇਹਦਾ ਫਿਰ ਮੁੱਲ?
ਮੁੱਲ ਵੇਖ ਲਓ, ਦੇ ਦਈਏ 80 ਦੀ।
80 ਦੀ ਨਾ ਦਈਏ, 80 ਤੇ ਫਿਰ ਥੋੜਾ ਜਿਹਾ।
ਨਹੀਂ, ਮਹੀਂ ਵੀ ਚੰਗੀ ਜੋ ਨਹੀਂ ਉਹ ਕੱਟਿਆ, ਮਹੀਂ ਵੀ ਬੜੀ ਚੰਗੀ ਜੋ।
ਮੱਝ ਚਲੋ ਮੱਝ ਠੀਕ ਆ।
ਸਾਰੀਆਂ ਗਰਮੀਆਂ ਦੁੱਧ ਦੇਣਾ ਤੁਹਾਨੂੰ ਪਤਾ, 15-20 ਦਿਨਾਂ ਸੂ ਪੈਣਾ ਮਹੀਂ ਨੇ।
ਹਾਂਜੀ ਹਾਂਜੀ।
ਹਾਂਜੀ।
ਕਿੰਨੇ ਦੀ ਕਰ ਦਈਏ ਫਿਰ ਇਹ?
ਤੇ ਛਡਾ ਲਓ 1000 2000।
ਆਪ ਹੀ ਛੱਡ ਦੋ ਫਿਰ ਇਹ 'ਚ।
ਠੀਕ ਹੈ, 80 ਚੋਂ 2 ਛੱਡ ਦਈਏ।
ਕਿੰਨੇ ਛੱਡ ਦੋਗੇ? ਨਹੀਂ, 80 ਚ ਦੋ ਨਾ ਛੱਡੋ ਫਿਰ।
ਮਹੀਂ ਵੇਖੋ ਕਿੱਦਾਂ ਦੀ ਆ।
ਨਹੀਂ, ਜਾਇਜ਼ ਜਿਹਾ ਕਰੀਏ ਹੋਰ।
ਹਾਂਜੀ, ਮਹੀਂ ਦੇ ਹਿਸਾਬ ਨਾਲ ਪੈ ਮੰਗਣ ਡਿਆ।
ਥੋੜਾ ਥੋੜਾ ਕੁ ਕਰ ਦਈਏ ਮਨ।
ਚਲੋ ਹੋਰ 1000 ਘਟਾ ਲਓ, ਤਿੰਨ ਛਡਾ ਲਓ 80 ਚ।
ਕਿੰਨਾ?
ਉਹ ਮੰਨੋ ਮੇਰੀ ਗੱਲ, ਨਾ ਜ਼ਿਆਦਾ ਘੱਟ ਕਰਿਆ ਕਰੋ।
ਤਿੰਨ ਨਾ ਛੱਡ, ਹੋਰ ਹੋਣ ਦੋ ਥੱਲੇ।
ਨਹੀਂ ਠੀਕ ਜੋ, ਮੰਨੋ ਮੈਂ ਆਖਣਾ ਨਾ ਕਰੋ।
ਨਹੀਂ ਨਹੀਂ, ਕਰ ਦੋ। ਕਿੰਨਾ ਕਰ ਦੋਗੇ?
3000 ਘੱਟ ਕਰ ਲਓ 80 ਦਾ।
ਉਹ ਫੇਰ ਉਹੀ ਗੱਲ।
ਮੰਨੋ ਮੈਂ ਆਖਣਾ ਨਹੀਂ, ਫਿਰ ਲੱਭਦਾ ਕੱਖ ਨਹੀਂ ਆ ਜਿਹੜੇ ਹਿਸਾਬ ਨਾਲ ਤੁਸੀਂ ਕੰਮ ਕਰ ਦਿੰਦੇ ਤੇ।
ਜੇ ਅੱਜ ਹੀ ਗੱਲ ਕਰੀਏ ਫਿਰ, ਆਪ ਹੀ ਕਰ ਦੋ।
ਲੈ ਤੁਸੀਂ ਸੌਦਾ ਟਾਈਮ ਤੇ ਕਰਨ ਤੇ।
ਇੱਕੋ ਗੱਲ ਕਰ ਦਈਏ ਫਿਰ।
ਠੀਕ ਜੋ, ਨਾ ਕਰੋ ਹੁਣ।
ਕਿੰਨੇ ਦੀ? ਆਪ ਹੀ ਕਰ ਦੋ।
ਨਹੀਂ ਬੜੀ ਚੰਗੀ। ਮੰਨੋ ਮੇਰੀ ਗੱਲ, ਮੈਂ ਆਖਣਾ
ਨਹੀਂ ਫਿਰ ਇੰਨੇ ਦੀ ਨਹੀਂ ਜਾਣੀ ਇਹ।
ਹਾਂ।
ਇਹ ਸਾਂਭਣੀ ਵੀ ਆ ਕਿਸੇ ਵੀਰ ਨੇ।
ਚਲੋ ਸ਼ਾਮ ਦੇ ਕਰਕੇ ਆ, ਜਦੋਂ ਮੱਝ ਤਿਆਰ ਹੋ ਗਈ ਤੁਹਾਨੂੰ ਮੈਂ ਲੱਖ ਰੁਪਏ ਦੀ ਮੱਝ ਆ।
ਕੋਈ ਟ੍ਰਾਂਜੈਕਸ਼ਨ ਜਾਂ ਕੋਈ ਥੋੜਾ ਪਤਾ ਤੇ ਛੱਡੋ।
ਤੇ 75 ਪੂਰੇ ਦੀ ਜਾਣ ਦੋ।
75,000 ਦੀ।
ਹਾਂ।
ਥੋੜੀ ਬਹੁਤੀ ਸਾਡੀ ਛੋਟ ਕਰ ਦਿਓ ਹੁਣ।
ਨਹੀਂ ਹੁਣ ਠੀਕ ਜੋ, ਨਾ ਕਰਾਇਓ।
75 ਚੋਂ 5 ਹੀ ਛੱਡ ਦਿਓ, ਪੂਰੇ 70 ਦੀ ਜਾਣ ਦੀ ਏ। ਪੂਰੇ 70 ਦੀ ਹੋ ਜਾਊਗੀ ਮੌਕੇ ਤੇ। ਕੋਈ ਵੀਰ ਫੋਨ ਲਾਵੇ ਕਿ ਠੀਕ ਹੈ ਫਿਰ।
ਚਲੋ ਠੀਕ ਜੋ ਜੀ।
ਠੀਕ ਹੈ, ਚਲੋ ਇਹ ਸਾਂਭਣੀ ਸੁੰਭਣੀ ਆ ਕਿਸੇ ਵੀਰ ਨੇ ਉਸ ਹਿਸਾਬ ਨਾਲ ਆ। ਤੇ ਬਾਕੀ ਚਲੋ ਕੋਈ ਵੀਰ ਆਵੇ ਆਪਣੀਆਂ ਵੇਚ ਚਾਖ ਕੇ ਪਸੰਦ ਕਰਕੇ ਤੇ ਆਪਣੀ ਤਸੱਲੀ ਕਰਕੇ ਪਾਸ ਕਰਕੇ ਖੜੇ ਜੀ। ਜੋ ਵੀ ਆ ਇੱਥੋਂ ਹੀ ਵੇਚ ਚਾਖ ਕੇ ਖੜੇ।